ਦੋਸਤੋ, ਜੂਨ ਉੱਨੀ ਸੌ ਚੁਰਾਸੀ ਆਪਰੇਸ਼ਨ ਬਲੂ ਸਟਾਰ, ਜਦੋਂ ਕਾਂਗਰਸ ਦੀ ਇੰਦਰਾ ਗਾਂਧੀ ਸਰਕਾਰ ਨੇ ਫੌਜ ਚਾੜ੍ਹ ਕੇ ਸਿੱਖਾਂ ਦੇ ਪਾਵਨ ਅਸਥਾਨ ਸ੍ਰੀ darbar sahib, ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਦੇ ਨਾਲ ਹਮਲਾ ਕਰਕੇ ਢਹਿ ਢੇਰੀ ਕਰ ਦਿੱਤਾ ਸੀ। ਸਿੱਖਾਂ ਉੱਤੇ ਵਾਪਰੇ ਇਸ ਕਹਿਰ ਨੂੰ ਜਿੱਥੇ ਦੁਨੀਆ ਭਰ ਵਿੱਚ ਬੈਠੇ ਸਿੱਖਾਂ ਨੇ ਇਸ ਦਾ ਦੁੱਖ ਮਨਾਇਆ, ਪਰ ਉੱਥੇ ਹੀ ਕੁਝ ਲੋਕ ਅਜਿਹੇ ਵੀ ਸਨ ਜਿਨ੍ਹਾਂ ਨੇ ਇਸ ਘੱਲੂਘਾਰੇ ਦੀ ਖੁਸ਼ੀ ਮਨਾਉਂਦੇ ਹੋਏ ਲੱਡੂ ਤੱਕ ਵੰਡੇ ਸਨ ਤੇ ਸਿੱਖਾਂ ਦੀ ਹੋਈ ਇਸ ਨਸਲਕੁਸ਼ੀ ਤੇ ਭੰਗੜੇ ਪਾਏ ਸਨ। ਬਾਲੀਵੁੱਡ ਦੇ ਐਕਟਰ ਅਮਿਤਾਭ ਬੱਚਨ ਨੇ ਨਵੰਬਰ ਉੱਨੀ ਸੌ ਚੁਰਾਸੀ ਵਿੱਚ ਖੂਨ ਕਾ ਬਦਲਾ ਖੂਨ ਦੇ ਨਾਅਰੇ ਲਾਏ ਸਨ ਤੇ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਦਿੱਲੀ ਵਿੱਚ ਸਿੱਖਾਂ ਦੇ ਖੂਨ ਦੀ ਹੋਲੀ ਖੇਡਣ ਲਈ ਭੀੜ ਨੂੰ ਉਕਸਾਇਆ ਸੀ। ਪਰ ਇਹਨਾਂ ਲੋਕਾਂ ਦੇ ਬਿਲਕੁਲ ਉਲਟ ਬਾਲੀਵੁੱਡ ਦਾ ਇੱਕ ਬਹੁਤ ਵੱਡਾ ਐਕਟਰ ਵੀ ਇਸੇ ਭੀੜ ਵਿੱਚੋਂ ਨਿਕਲ ਕੇ ਸਿੱਖਾਂ ਦੇ ਹੱਕ ਵਿੱਚ ਆ ਕੇ ਖੜ੍ਹਾ ਹੋਇਆ ਸੀ। ਉਹ ਸੀ ਅੱਜ ਦੇ ਬਾਲੀਵੁੱਡ ਦੇ ਸਟਾਰ ਸੰਜੇ ਦੱਤ ਦਾ ਪਿਤਾ ਫਿਲਮੀ ਹੀਰੋ ਸੁਨੀਲ ਦੱਤ। ਸੁਨੀਲ ਦੱਤ ਨੇ ਉੱਨੀ ਸੌ ਚੁਰਾਸੀ ਦੀ ਸਿੱਖ ਨਸਲਕੁਸ਼ੀ ਉੱਤੇ ਸਿੱਖਾਂ ਦੇ ਹੱਕ ਵਿੱਚ ਜੋ ਆਵਾਜ਼ ਬੁਲੰਦ ਕੀਤੀ, ਉਸ ਬਾਰੇ ਜਾਣ ਕੇ ਹਰ ਇੱਕ ਸਿੱਖ ਨੂੰ ਸੁਨੀਲ ਦੱਤ ਉੱਤੇ ਮਾਣ ਮਹਿਸੂਸ ਹੋਵੇਗਾ। ਕੀ ਕੀਤਾ ਸੀ ਸੁਨੀਲ ਦੱਤ ਨੇ, ਆਓ ਜਾਣਦੇ ਹਾਂ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਜਾਰੀ ਰੱਖਦੇ ਹਾਂ। ਦੋਸਤੋ, ਸੁਨੀਲ ਦੱਤ ਬਾਲੀਵੁੱਡ ਦਾ ਜਾਣਿਆ ਪਹਿਚਾਣਿਆ ਨਾਮ ਸੀ, ਜਿਸ ਨੂੰ ਚਾਹਣ ਵਾਲੇ ਪੂਰੀ ਦੁਨੀਆ ਵਿੱਚ ਲੱਖਾਂ ਉਸ ਦੇ ਫੈਨ ਸਨ। ਜਿਸ ਵੇਲੇ ਜੂਨ ਉੱਨੀ ਸੌ ਚੁਰਾਸੀ ਵਿੱਚ ਸ੍ਰੀ darbar sahib ਉੱਤੇ ਹਮਲਾ ਹੋਇਆ ਅਤੇ ਸਿੱਖਾਂ ਦਾ ਕਤਲੇਆਮ ਕੀਤਾ ਗਿਆ, ਤਾਂ ਜਿੱਥੇ ਇਸ ਪੂਰੀ ਕਾਰਵਾਈ ਦਾ ਕਾਂਗਰਸ ਦੀ ਵਿਰੋਧੀ ਧਿਰ ਨੇ ਵੀ ਸਮਰਥਨ ਕੀਤਾ ਸੀ, ਉਸ ਵਕਤ ਹਰ ਕੋਈ ਪੰਜਾਬ ਅਤੇ ਸਿੱਖਾਂ ਦੇ ਵਿਰੁੱਧ ਵਿੱਚ ਆ ਕੇ ਖੜ੍ਹਾ ਹੋ ਗਿਆ ਸੀ। ਲਾਲ ਕ੍ਰਿਸ਼ਨ ਅਡਵਾਨੀ ਵਰਗੇ, ਅਮਿਤਾਭ ਬੱਚਨ ਵਰਗੇ ਵੱਡੇ ਨਾਵਾਂ ਨੇ ਖੁੱਲ੍ਹ ਕੇ ਸਿੱਖਾਂ ਖਿਲਾਫ ਜ਼ਹਿਰ ਉਗਲਿਆ ਸੀ। ਪਰ ਇਸ ਕਾਰਵਾਈ ਦੇ ਵਿਰੁੱਧ ਉਹ ਲੋਕ ਵੀ ਉੱਠ ਖੜ੍ਹੇ ਹੋਏ ਸਨ ਜਿਨ੍ਹਾਂ ਨੂੰ ਪੰਜਾਬ ਅਤੇ ਸਿੱਖ ਕੌਮ ਪ੍ਰਤੀ ਹਮਦਰਦੀ ਸੀ, ਜਿਨ੍ਹਾਂ ਵਿੱਚੋਂ ਇੱਕ ਸੀ ਸੁਨੀਲ ਦੱਤ। ਸੁਨੀਲ ਦੱਤ ਦਾ ਜਨਮ ਅਤੇ ਉਸ ਦਾ ਪਰਿਵਾਰਕ ਪਿਛੋਕੜ ਭਾਵੇਂ ਲਹਿੰਦੇ ਪੰਜਾਬ ਪਾਕਿਸਤਾਨ ਦਾ ਸੀ, ਪਰ ਉਸ ਦੇ ਦਿਲ ਵਿੱਚ ਸਿੱਖ ਕੌਮ ਪ੍ਰਤੀ ਅਤੇ ਸ੍ਰੀ darbar sahib ਬੜਾ ਆਦਰ ਸਨਮਾਨ ਸੀ। ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਤੋਂ ਬਾਅਦ ਇਸ ਕਾਰਵਾਈ ਦਾ ਦੁੱਖ ਮਨਾਉਂਦਿਆਂ ਇਸ ਦਮਦਾਰ ਅਦਾਕਾਰ ਸੁਨੀਲ ਦੱਤ ਨੇ ਉੱਨੀ ਸੌ ਸਤਾਸੀ ਵਿੱਚ ਲਗਾਤਾਰ ਦੋ ਹਜ਼ਾਰ ਕਿਲੋਮੀਟਰ ਦਾ ਸਫ਼ਰ ਤਿਹੱਤਰ ਦਿਨਾਂ ਵਿੱਚ ਪੈਦਲ ਤੈਅ ਕਰਕੇ ਮੁੰਬਈ ਤੋਂ ਪੰਜਾਬ ਸ੍ਰੀ darbar sahib Amritsar ਪੁੱਜਿਆ ਸੀ। darbar sahib ਪਹੁੰਚ ਕੇ ਜਿੱਥੇ ਸੁਨੀਲ ਦੱਤ ਨੇ ਇਸ ਫੌਜੀ ਕਾਰਵਾਈ ਦੀ ਨਿੰਦਿਆ ਕੀਤੀ, ਨਾਲ ਹੀ ਉਹਨਾਂ ਕਿਹਾ ਕਿ ਇਹ ਸਾਰੀ ਧਰਤੀ ਉੱਤੇ ਇਕਲੌਤਾ ਸ੍ਰੀ darbar sahib ਹੀ ਅਜਿਹਾ ਸਥਾਨ ਹੈ ਜਿੱਥੇ ਆ ਕੇ ਮੇਰੇ ਮਨ ਨੂੰ ਐਡਾ ਸਕੂਨ ਮਿਲਦਾ ਕਿ ਜਿਵੇਂ ਮੈਂ ਆਪਣੀ ਮਾਂ ਦੀ ਗੋਦ ਵਿੱਚ ਬੈਠਾ ਹੋਵਾਂ। ਇੱਥੇ ਮਨੁੱਖਤਾ ਲਈ ਬਸ ਪਿਆਰ ਹੀ ਪਿਆਰ ਹੈ। ਉਹਨਾਂ ਕਿਹਾ ਕਿ ਐ ਖੁਦਾਈ ਦੇ ਸਮੁੰਦਰ, ਮੈਨੂੰ ਮਾਫ ਕਰੀਂ ਜੋ ਇਹ ਕਤਲੇਆਮ ਇਸ ਧਰਤੀ ਤੇ ਹੋਇਆ, ਪਰ ਮੈਂ ਕੁਝ ਵੀ ਨਾ ਕਰ ਸਕਿਆ। ਇਹ ਬੋਲਦੇ ਹੋਏ ਸੁਨੀਲ ਦੱਤ ਦੇ ਅੱਖਾਂ ਵਿੱਚੋਂ ਅੱਥਰੂ ਵਹਿ ਰਹੇ ਸਨ। ਬੇਸ਼ੱਕ ਉਹਨਾਂ ਨੂੰ ਪਤਾ ਵੀ ਸੀ ਕਿ ਮੇਰੇ ਅਜਿਹਾ ਕਰਨ ਦੇ ਨਾਲ ਮੈਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ ਤੇ ਉਹਨਾਂ ਉੱਤੇ ਦੁੱਖਾਂ ਦਾ ਪਹਾੜ ਵੀ ਇਸ ਤੋਂ ਬਾਅਦ ਟੁੱਟਾ ਸੀ, ਪਰ ਫਿਰ ਵੀ ਸੁਨੀਲ ਦੱਤ ਨੇ ਇਸ ਘੱਲੂਘਾਰੇ ਦੇ ਵਿਰੁੱਧ ਹਾਂ ਦਾ ਨਾਅਰਾ ਮਾਰਿਆ ਸੀ। ਸੁਨੀਲ ਦੱਤ ਕਿੱਡਾ ਵੱਡਾ ਸਟਾਰ ਸੀ ਤੇ ਲੋਕ ਉਸਦੇ ਕਿਸ ਹੱਦ ਤੱਕ ਦੀਵਾਨੇ ਸਨ, ਇਸ ਦਾ ਪ੍ਰਮਾਣ ਸਾਨੂੰ ਸੁਨੀਲ ਦੱਤ ਦੀ ਇਸੇ ਪੈਦਲ ਯਾਤਰਾ ਵਿੱਚੋਂ ਹੀ ਮਿਲਦਾ ਹੈ। ਜਿਸ ਵੇਲੇ ਸੁਨੀਲ ਦੱਤ ਬੰਬੇ ਤੋਂ ਸ਼੍ਰੀ darbar sahib ਵੱਲ ਨੂੰ ਆਪਣੀ ਸ਼ਾਂਤੀ ਪੈਦਲ ਯਾਤਰਾ ਲੈ ਕੇ ਤੁਰਿਆ ਸੀ, ਤਾਂ ਰਸਤੇ ਵਿੱਚ ਇੱਕ ਇੱਕ ਸੌ ਪੰਦਰਾਂ ਸਾਲਾਂ ਦੀ ਬੁੱਢੀ ਔਰਤ ਨੇ ਕਈ ਘੰਟੇ ਧੁੱਪ ਵਿੱਚ ਖੜ੍ਹ ਕੇ ਸਿਰਫ ਸੁਨੀਲ ਦੱਤ ਨੂੰ ਮਿਲਣ ਵਾਸਤੇ ਹੀ ਉਸ ਦਾ ਇੰਤਜ਼ਾਰ ਕੀਤਾ ਸੀ। ਸੋ ਇਹ ਸੀ ਸੁਨੀਲ ਦੱਤ ਦੇ ਸਿੱਖ ਕੌਮ ਨਾਲ ਪਿਆਰ ਦਾ ਇੱਕ ਕਿੱਸਾ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।